ਉਹਨੇ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਉਹਨੇ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਬਹੁਤ ਵੱਡੀ ਨਿਮਰਤਾ ਦਿਖਾਈ ਆ। ਉਹ ਹੱਥ ਜੋੜ ਕੇ ਉੱਠ ਖੜੇ, ਕਹਿੰਦੇ ਕੋਈ ਨਹੀਂ, ਪੰਥ ਪ੍ਰਵਾਨ ਕਰੂਗਾ, ਮੈਂ ਉਦਣ ਉਦਣ ਸੇਵਾ ਕਰਾਂਗਾ।
ਹੋ ਰਿਹਾ ਇਹ ਬੰਦੀ ਛੋੜ ਦਿਵਸ ਦੀ ਜਿਹੜੀ ਘਟਨਾ ਹੋਈ ਹੈ, ਉਸ ਤੋਂ ਬਾਅਦ ਹੀ ਉਲੀਕਿਆ ਗਿਆ ਕਿ ਜਾਂ ਇਹ ਪਹਿਲਾਂ ਹੀ ਪ੍ਰੋਗਰਾਮ?
ਇਹ ਬਹੁਤ ਚਿਰ ਤੋਂ ਸਾਰੇ ਹੀ ਚਿੰਤਾ ਧੁਰ ਸੀ ਵੀ ਇਹ ਨਹੀਂ ਹੋਣਾ ਚਾਹੀਦਾ, ਇਕੱਠੇ ਕਰੀਏ। ਉਹ ਜਿਹੜੇ ਇਕੱਠੇ ਕਰਨ ਦਾ ਵੀ ਦੇਖੋ ਕੋਈ ਵੀ ਕੰਮ ਹੈ ਕਈ ਇਹ ਇੱਕ ਨਾ ਮੈਂ ਨਾ ਮਾਨੂ ਵਾਲੀ ਬਾਤ ਜਿਹੜੀ ਸਿੱਖਾਂ 'ਚ ਆ ਗਈ, ਈਗੋ ਆ ਗਈ, ਹਉਮੈ ਆ ਗਈ, ਹੰਕਾਰ ਆ ਗਿਆ ਵੀ ਮੈਂ ਲਵਾਵਾਂ ਤਾਂ ਉਹ ਲੱਗੇ, ਮੇਰਾ ਲੱਗੇ, ਮੇਰਾ ਮੇਰਾ ਕਰਦੇ ਤਾਂ ਜਨਮ ਹੀ ਖਰਾਬ ਹੁੰਦਾ। ਜੇ ਅਸੀਂ ਐਡੇ ਵੱਡੇ ਰੁਤਬਿਆਂ ਤੇ ਬਹਿ ਕੇ ਵੀ ਮੈਂ ਮੈਂ ਮੇਰੀ ਮੇਰੀ ਕਰੀ ਗਏ। ਮੈਂ ਤੇ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੇਖੋ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਯਾਦ ਕਰਦੀ ਕਿਉਂ? ਉਹ 'ਚ ਨਿਮਰਤਾ ਵੀ ਸੀ। ਉਹ ਕੋਰੜੇ ਖਾਣ ਨੂੰ ਆਪ ਤਿਆਰ ਹੋ ਗਿਆ ਜੇ ਗਲਤੀ ਕੀਤੀ। ਅਸੀਂ ਗਲਤੀਆਂ ਕਰਕੇ ਮੰਨ ਲਈਏ ਤੇ ਦਿਲੋਂ ਮੰਨ ਕੇ ਇਹ ਪੰਥ ਆ, ਇਹ ਬਖਸ਼ ਦਿੰਦਾ, ਪਰ ਜੇ ਹਉਮੈ ਹੰਕਾਰ 'ਚ ਹੀ ਰਵਾਂਗੇ ਫਿਰ ਕੋਈ ਕੁਛ ਨਹੀਂ ਬਣਨਾ। ਤਨ ਮਨ ਧਨ ਪੰਥ ਨੂੰ।